70 ਸਾਲ ਰਾਜ ਕਰਿਆ Congress ਨੇ ਆਪਣੇ ਦੇਸ਼ ਪਰ, ਉਹਨਾਂ ਨੇ ਤਾਂ ਲੁੱਟਣ ਦਾ ਰਾਹ ਫੜਿਆ ਵਾ ਤਾ ਬਸ।
BJP ਨਾਲ ਤਾਂ ਮੁਕਾਬਲਾ ਆਪ ਵਾਲੇ ਹੀ ਕਰ ਸਕਦੇ ਆ, ਹੋਰ ਨਹੀਂ ਕਰਦਾ।
ਅਕਾਲੀਆਂ ਦੀ ਪੂਰੀ ਝੱਟ ਆ, ਝਾੜੂ ਅਰ ਅਕਾਲੀਆਂ ਦੀ।
ਸਾਰੇ ਹੀ ਕਰ ਗਿਆ ਉਹ ਤਾਂ, ਕੋਈ ਵੀ ਕਹਦੇ ਵੀ ਕਿਸੇ ਦਾ ਕੁਝ ਬਣਿਆ ਹੋਵੇ।
ਬਾਦਲ ਜਿੰਨਾ ਚਿਰ ਰਿਹਾ ਉਹ ਆਪ ਉਹ ਤਾਂ ਕਰਦਾ ਰਿਹਾ ਵਧੀਆ। ਹਾਂ, ਬਾਕੀ ਫਿਰ ਗਾਹਾਂ ਆ ਕੇ ਰੌਲੇ 'ਚ ਰਲ ਗਿਆ ਕੰਮ।
ਜਿਨ੍ਹਾਂ ਨੇ ਦੇਖੋ ਜੀ ਭ੍ਰਿਸ਼ਟਾਚਾਰ ਕਰਿਆ, ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ।
ਕਾਹਨੂੰ ਇਹਦਾ ਆਪਣੇ ਘਰਾਂ ਨੂੰ ਲੋਚਦੇ ਆ, ਪੰਥ ਕਾਹਨੂੰ, ਪੰਥ ਨੂੰ ਕਿੱਥੇ ਦੇਖਦੇ ਆ ਇਹ?
ਜੀ ਅਸਲ ਦੇ ਤਾਂ ਸਾਡੇ ਗਰੀਬਾਂ ਵਾਸਤੇ ਤਾਂ ਜੀ ਅਕਾਲੀ ਠੀਕ ਆ।
ਰੌਣਕ ਸੱਥਾਂ ਦੀ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹਾ ਦੇ ਪਿੰਡ ਰੀਠਖੇੜੀ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਇੱਥੇ ਸਾਨੂੰ ਬੈਠੇ ਨਜ਼ਰ ਆਏ, ਧੁੱਪ ਸੇਕ ਰਹੇ ਨੇ। ਗੱਲਬਾਤ ਕਰਦੇ ਹਾਂ ਸਿਆਸਤ ਬਾਰੇ ਤੇ ਹੋਰ ਗੱਲਾਂ ਬਾਤਾਂ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਹੈ ਜੀ।
ਭਾਜੀ, ਕਿੰਨਾ ਕੁ ਪੜ੍ਹੇ ਹੋਏ ਹੋ ਤੇ ਜੌਬ ਵਗੈਰਾ ਕਰਦੇ ਹੋ?
ਹਾਂਜੀ, ਮੈਂ ਜੌਬ ਕਰਦਾ ਸਰ, ਪਲੱਸ 2 ਕਰਿਆ ਹੋਇਆ ਵੈਸੇ।
ਠੀਕ ਹੈ।
ਹਾਂਜੀ ਹਾਂ, ਦਿੱਲੀ ਪਬਲਿਕ ਸਕੂਲ ਦੇ ਵਿੱਚ ਜੌਬ ਕਰਦਾ।
ਅੱਛਾ, ਜਿਵੇਂ ਮਤਲਬ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ ਤੇ ਹੁਣ ਆਮ ਆਦਮੀ ਪਾਰਟੀ ਆਈ ਹੈ, 2 ਸਾਲ ਹੋਣੇ ਵਾਲੇ ਨੇ, ਫਰਕ ਮਹਿਸੂਸ ਕਰਦੇ ਹੋ ਕੋਈ?
ਹੈਗਾ ਹੀ ਹੈ ਜੀ ਥੋੜਾ ਬਹੁਤਾ ਤਾਂ, ਜ਼ਿਆਦਾ ਨਹੀਂ ਕਹਿ ਸਕਦੇ ਪਰ ਕੁਛ ਨਾ ਕੁਛ ਫਰਕ ਤਾਂ ਹੈਗਾ।
ਕਿਹੜੀ ਕਿਹੜੀ ਗੱਲ ਨੂੰ ਲੈ ਕੇ?
ਗੱਲ ਨੂੰ ਤਾਂ ਲੈ ਕੇ ਜਿਵੇਂ ਐਜੂਕੇਸ਼ਨ ਬਾਰੇ ਵੀ ਵਧੀਆ ਕਰ ਰਹੇ ਨੇ ਉਹ, ਥੋੜਾ ਭ੍ਰਿਸ਼ਟਾਚਾਰ ਬਾਰੇ ਵੀ ਚੱਲ ਰਿਹਾ ਹੁੰਦਾ ਵਧੀਆ। ਥੋੜਾ ਟਾਈਮ ਤਾਂ ਲੱਗਦਾ ਹੀ ਹੈ ਨਾ ਕਿਸੇ ਵੀ, ਕਿਉਂਕਿ ਸਾਰੇ ਉਮੀਦਵਾਰ ਤਕਰੀਬਨ ਨਵੇਂ ਆ ਉਹਨਾਂ ਦੇ।
ਫਰੀ ਵਾਲੀਆਂ ਸਹੂਲਤਾਂ ਠੀਕ ਲੱਗਦੀਆਂ ਨੇ ਤੁਹਾਨੂੰ, ਜਿਵੇਂ ਬਿਜਲੀ ਮੁਫਤ ਹੋ ਗਈ, ਆਟਾ ਦਾਲ, ਹੋਰ ਬਹੁਤ ਕੁਝ?
ਇਹ ਤਾਂ ਵੈਸੇ ਹੀ ਸਾਡਾ ਹੱਕ ਹੈ ਜੀ, ਜੇ ਦੇਖਿਆ ਜਾਵੇ ਤਾਂ ਸਰਕਾਰ ਇਹੀ ਦੇ ਸਕਦੀ ਆ ਮੇਨਲੀ ਤਾਂ। ਸਿਹਤ ਬਾਰੇ ਵੀ ਵਧੀਆ ਚੱਲ ਰਿਹਾ ਉਹਨਾਂ ਦਾ, ਜਿਵੇਂ ਪਟਿਆਲੇ ਰਜਿੰਦਰਾ ਹਸਪੀਟਲ ਆ, ਉੱਥੇ ਵਧੀਆ ਤਕਨੀਕ ਦੀ ਹੁਣ ਚੱਲ ਰਿਹਾ, ਸਾਰਾ ਕੁਝ ਵਧੀਆ ਹੀ ਆ ਤਕਰੀਬਨ।
ਅੱਛਾ, ਤੁਸੀਂ ਉਹਦੀ ਗੱਲ ਕੀਤੀ ਹੈ ਸਿਹਤ ਸਹੂਲਤਾਂ ਦੀ। ਪਹਿਲਾਂ ਹਸਪਤਾਲਾਂ 'ਚ ਲੋਕ ਜਾਂਦੇ ਸੀ ਸਰਕਾਰੀ 'ਚ, ਪਹਿਲੀ ਗੱਲ ਤਾਂ ਮੂੰਹ ਨਹੀਂ ਸੀ ਕਰਦੇ, ਪਰ ਮਜਬੂਰੀ 'ਚ ਜਿਹੜਾ ਬੰਦਾ ਗਰੀਬ ਹੁੰਦਾ ਉਹਨੂੰ ਜਾਣਾ ਪੈਂਦਾ ਹੈ ਨਾ, ਕੋਈ ਵੱਡੇ ਬੰਦੇ ਜਾ ਸਕਦੇ ਨੇ ਵੱਡੇ ਹਸਪਤਾਲਾਂ ਦੇ ਵਿੱਚ। ਪਹਿਲਾਂ ਜਿਹੜੇ ਪ੍ਰਬੰਧ ਸੀਗੇ ਠੀਕ ਨਹੀਂ ਸੀ ਹੈਗੇ, ਨਾ ਕੋਈ ਪੁੱਛਦਾ ਸੀਗਾ। ਹੁਣ ਥੋੜਾ ਜਿਹਾ ਫਰਕ ਲੱਗਿਆ ਤੁਹਾਨੂੰ? ਕਿਉਂਕਿ ਮੁੱਖ ਮੰਤਰੀ ਵੀ ਅੱਗੇ ਨੇ ਪਟਿਆਲੇ, ਤੁਹਾਡਾ ਰਜਿੰਦਰਾ ਪੈਂਦਾ ਇੱਧਰ ਹਸਪਤਾਲ।
ਆ ਕੇ ਗਏ ਨੇ ਜੋ ਵੀ। ਅਸਲ 'ਚ ਪਹਿਲਾਂ ਡਾਕਟਰ ਨੂੰ ਕੋਈ ਡਰ ਨਹੀਂ ਸੀਗਾ, ਹੁਣ ਸਰਕਾਰ ਦਾ ਥੋੜਾ ਜਿਹਾ ਉਹਨੂੰ ਆਪਣੀ ਨੌਕਰੀ ਦਾ ਡਰ ਆ, ਉਹਦੇ ਕਰਕੇ ਕੁਸ਼ੱਲਿਆ ਹਸਪਤਾਲ ਦੇ ਵਿੱਚ ਵੀ ਵਧੀਆ ਟ੍ਰੀਟਮੈਂਟ ਹੁੰਦਾ ਹੁਣ। ਤੇ ਰਜਿੰਦਰਾ ਦੇ ਵਿੱਚ ਪਹਿਲਾਂ ਆਪਣਾ ਸੀਐਮ ਸਾਹਿਬ ਆ ਕੇ ਗਏ ਸੀਗੇ, ਇਹ ਦੌਰੇ ਪਰ ਸੀਗੇ ਉੱਥੇ ਦੇ, ਸਾਰਾ ਦੇਖ ਕੇ ਗਏ ਨੇ। ਸਫਾਈ ਦਾ ਵੀ ਫਰਕ ਆ ਤੇ ਡਾਕਟਰਸ ਵੀ ਟਾਈਮ ਨਾਲ ਬੈਠਦੇ ਨੇ। ਪਹਿਲਾਂ ਤਾਂ ਮੇਨਲੀ ਇਹੀ ਹੁੰਦਾ ਸੀ ਵੀ ਡਾਕਟਰ ਹੀ ਨਹੀਂ ਮਿਲਦਾ ਸੀ, ਦੋ ਵਾਰੀ ਤਿੰਨ ਵਾਰੀ ਜਾਓ ਤਾਂ ਡਾਕਟਰ ਸੀਟ ਤੇ ਨਹੀਂ ਮਿਲਦੇ ਸੀ, ਆਪਣੇ ਕਮਿਸਟ ਚਲਾਈ ਜਾਂਦੇ ਸੀ ਪ੍ਰਾਈਵੇਟ ਸੈਕਟਰ ਦੇ ਵਿੱਚ। ਪਰ ਹੁਣ ਉਹਨਾਂ ਨੂੰ ਅਸਲ ਦੇ ਵਿੱਚ ਡਰ ਹੈ, ਕਿਉਂਕਿ ਉੱਪਰ ਜਿਹੜੀ ਸਰਕਾਰ ਆ ਉਹ ਇਸ ਬਾਰੇ ਬਹੁਤ ਕੁਝ ਸੋਚ ਰਹੀ ਹੈ। ਸਿਹਤ ਤੇ ਸਿੱਖਿਆ ਹੋ ਗਈ, ਇਹਦੇ ਬਾਰੇ ਜ਼ਿਆਦਾ ਤਾਂ ਮੇਨਲੀ ਤਾਂ ਪੰਜਾਬੀ ਨੂੰ ਇਸੇ ਚੀਜ਼ ਦੀ ਲੋੜ ਆ। ਇਹ ਤਾਂ ਸਿੱਖਿਆ ਦੀ, ਜਿਵੇਂ ਹੁਣ ਸਾਡੇ ਸਕੂਲ ਆ ਨਾਲ ਹੀ ਪ੍ਰਾਇਮਰੀ ਸਕੂਲ ਆ, ਉਰੇ ਵੀ ਅਸੀਂ ਦੇਖਦੇ ਹੀ ਆ 2 ਸਾਲ ਦੇ ਵਿੱਚ ਕਾਫੀ ਫਰਕ ਪਿਆ। ਯਾਨੀ ਕਿ ਜਿੱਦਾਂ ਉਹ ਕਹਿੰਦੇ ਸੀ ਸਮਾਰਟ ਟੀਵੀ ਸਾਰਾ ਕੁਝ ਆਇਆ ਹੋਇਆ, ਸਾਡੇ ਕੰਪਿਊਟਰਸ ਨਹੀਂ ਸੀਗੇ। ਇਹ ਸਕੂਲ ਬਣੇ ਨੂੰ ਤਾਂ 50 ਸਾਲ ਹੋ ਗਏ ਹੋਣੇ ਜੀ, ਕਦੇ ਇੱਥੇ ਕੰਪਿਊਟਰ ਨਹੀਂ ਦੇਖੇ ਸੀ ਬੱਚਿਆਂ ਨੇ। ਕੰਪਿਊਟਰ ਵੀ ਹੈਗੇ ਨੇ, ਸਮਾਰਟ ਟੀਵੀ ਚੱਲਦਾ, ਬੱਚਿਆਂ ਨੂੰ ਸਾਰਾ ਦੇਖਿਆ ਜਾਵੇ ਸਾਰੇ ਪੱਖੋਂ ਠੀਕ ਹੈ ਜੀ। ਕੋਈ ਇਦਾਂ ਦਾ ਹੈ ਨਹੀਂ ਵੀ
ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰੀ ਹੈ, ਜਿਹੜੇ ਮਤਲਬ ਕਾਰਵਾਈਆਂ ਹੋਈਆਂ ਨੇ, ਭਾਵੇਂ ਕਾਂਗਰਸੀਆਂ ਤੇ ਹੋਈਆਂ ਨੇ, ਅਕਾਲੀਆਂ ਤੇ ਜੇ ਘੱਟ ਹੋਈਆਂ ਨੇ, ਸਭ ਤੋਂ ਵੱਧ ਕਾਂਗਰਸੀਆਂ ਤੇ ਹੋਈਆਂ ਨੇ, ਕਈ ਅੰਦਰ ਗਏ ਨੇ, ਕਈ ਤਿਆਰੀ ਚੱਲ ਰਹੀ ਹੈ। ਉਹ ਠੀਕ ਹੈ ਸਿਸਟਮ? ਉਹ ਕਹਿ ਰਹੇ ਨੇ ਸਾਡੇ ਨਾਲ ਜਿਹੜਾ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਹੈ।
ਨਹੀਂ, ਇਹਦੇ ਵਿੱਚ ਐਵੇਂ ਹੈ ਜੀ, ਦੇਖੋ ਕੋਈ ਵੀ ਸਮੇਂ ਦੀ ਸਰਕਾਰ ਹੁੰਦੀ ਆ, ਜਿਨ੍ਹਾਂ ਨੇ ਦੇਖੋ ਜੀ ਭ੍ਰਿਸ਼ਟਾਚਾਰ ਕਰਿਆ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਉਹ ਆਪ ਵਾਲਿਆਂ 'ਚ ਹੋਣ, ਚਾਹੇ ਕਾਂਗਰਸ 'ਚ ਹੋਣ, ਚਾਹੇ ਅਕਾਲੀਆਂ 'ਚ ਸੀਗੇ। ਉਹਨਾਂ ਨੂੰ ਸਾਰਿਆਂ ਨੂੰ ਜਿਹਨਾਂ ਨੇ ਕਸੂਰਵਾਰ ਠਹਿਰਾਦੇ ਨੇ, ਕੋਰਟ ਉਹਨਾਂ ਨੂੰ ਦੇ ਰਹੀ ਹੋਰੇ ਸਜ਼ਾ ਜੀ। ਕੋਰਟ ਦੇ ਤਰੀਕੇ ਨਾਲ ਵਧੀਆ ਗੱਲ ਆ, ਜਿਹੜਾ ਵੀ ਕੰਮ ਕਰ ਰਹੀ ਹੈ ਸਰਕਾਰ ਬਹੁਤ ਵਧੀਆ।
akalidal punjab ਬਚਾਓ ਚੱਲਦੇ ਹੋਏ ਨੇ, ਠੀਕ ਹੈ ਕੰਮ?
ਹਾਂਜੀ।
akalidal ਵਾਲਿਆਂ ਦੀ punjab ਬਚਾਓ ਯਾਤਰਾ ਚੱਲ ਰਹੀ ਹੈ, ਉਹ ਕਹਿੰਦੇ ਸਾਡੇ ਨਾਲ ਬਹੁਤ ਲੋਕ ਜੁੜ ਚੁੱਕੇ ਨੇ, ਤੁਹਾਡੇ ਚ ਜੁੜਿਆ ਕੋਈ?
ਨਹੀਂ, ਸਾਡੇ ਤੋਂ ਤਕਰੀਬਨ ਵਿੱਚ ਸਾਰੇ ਮਿਕਸ ਹੀ ਬੈਠੇ ਨੇ ਜੀ। ਵੈਸੇ ਤਾਂ ਤਕਰੀਬਨ ਸਾਰਿਆਂ ਨੇ ਜਿੰਨੇ ਵੀ ਹੋ ਸਕੇ ਝਾੜੂ ਨੂੰ ਵੋਟਾਂ ਪਾਈਆਂ ਨੇ, ਪਿੱਛੇ ਬਦਲਾਅ ਵਾਸਤੇ ਹੀ ਪਾਈਆਂ ਨੇ। ਥੋੜ੍ਹਾ ਕਿਤੇ ਕਿਤੇ ਸਰਕਾਰ ਵੀ ਥੋੜ੍ਹਾ ਬਹੁਤਾ ਚੂਕ ਕਰਦੀ ਆ।
ਉਹਨਾਂ 'ਚ ਕਮੀਆਂ ਪੇਸ਼ੀਆਂ ਲੱਗੀਆਂ ਤਾਂ ਤੁਹਾਨੂੰ ਸਰਕਾਰ ਤੁਸੀਂ ਆਮ ਆਦਮੀ ਪਾਰਟੀ ਦੀ ਬਣਾਈ।
ਹਾਂਜੀ ਹਾਂ, ਉਹਨਾਂ ਤਾਂ ਕਮੀਆਂ ਪੇਸ਼ੀਆਂ ਹੈਗੀਆਂ ਸੀ। ਕੁਝ ਕੰਮ ਅਕਾਲੀ ਕਿਸੇ ਪੱਖੋਂ ਸਹੀ ਕਰ ਗਏ ਨੇ, ਕਿਸੇ ਪੱਖੋਂ ਨਹੀਂ ਸਹੀ ਕਰਿਆ ਉਹਨਾਂ ਨੇ। ਬਾਕੀ ਝਾੜੂ ਵਾਲਿਆਂ ਦਾ ਫਿਲਹਾਲ ਇਸ ਟਾਈਮ ਵਧੀਆ ਚੱਲ ਰਿਹਾ, ਹਾਲੇ ਟਾਈਮ ਵੀ ਥੋੜ੍ਹਾ ਹੋਇਆ, ਥੋੜ੍ਹਾ ਹੋਰ ਟਾਈਮ ਮਿਲੇਗਾ ਇਹਨਾਂ ਨੂੰ ਤਾਂ ਸ਼ਾਇਦ ਇੱਕ ਵਾਰੀ ਨੈਕਸਟ ਵਾਰ ਇੱਕ ਵਾਰੀ ਹੋਰ ਆ ਜਾਣ ਤਾਂ ਜ਼ਿਆਦਾ ਪਕੜ ਹੋ ਜਾਏਗੀ ਇਹਦੀ।
ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਜਾ ਰਹੇ ਸੀ ਪਿੰਡ ਨੂੰ, ਘਰ ਨੂੰ।
ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਤੁਹਾਡਾ ਕੀ ਨਾਮ ਹੈ ਜੀ?
ਰਾਮ ਸਿੰਘ ਹੈ ਜੀ।
ਬਾਬਾ ਜੀ, ਤੁਸੀਂ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਬਣਿਆ ਦੇਖਿਆ 5 ਵਾਰੀ, ਫਿਰ ਕੈਪਟਨ ਅਮਰਿੰਦਰ ਸਿੰਘ ਵੀ ਰਹੇ ਨੇ 2 ਵਾਰ, ਚੰਨੀ ਵੀ ਰਹੇ ਨੇ, ਭਗਵੰਤ ਮਾਨ ਵੀ, ਕਿਹੜਾ ਵਧੀਆ ਲੱਗਿਆ?
ਹੈ ਜੀ?
ਕਿਹੜਾ ਵਧੀਆ ਲੱਗਿਆ ਜੀ ਤੁਹਾਨੂੰ ਮੁੱਖ ਮੰਤਰੀ?
ਮੁੱਖ ਮੰਤਰੀ ਦਾ ਭਗਵੰਤ ਮਾਨ ਨੇ ਚੰਗਾ ਰਿਹਾ।
ਅੱਛਾ, parkashsinghbadal 5 ਵਾਰ ਰਹੇ ਨੇ, ਉਹਨਾਂ ਨੇ ਕੰਮ ਕਾਰ ਉਦੋਂ ਨਹੀਂ ਸੀ ਕੀਤੇ ਉਵੇਂ ਦੇ?
ਨਹੀਂ ਜੀ, ਇੰਨੇ ਨਹੀਂ ਕੀਤੇ, ਜਿੰਨੇ ਕਰਨੇ ਚਾਹੀਦੇ ਤੇ ਉਹ ਕੀਤੇ ਨਹੀਂ। ਆਇਆ।
ਅੱਛਾ, ਮਤਲਬ ਕਿਵੇਂ ਲੱਗਦਾ ਤੁਹਾਨੂੰ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹਨੂੰ ਬਦਲਣ ਦੀ ਲੋੜ ਕਿਉਂ ਪਈ ਲੋਕਾਂ ਨੂੰ?
ਉਹਨੂੰ ਬਦਲਣ ਦੀ ਐ ਲੋੜ ਪਈ, ਜੇ ਉਹ ਕੰਮ ਕਰਦੇ ਤਾਂ ਬਦਲਣਾ ਨਹੀਂ, ਤਾਂ ਉਹਨਾਂ ਨੇ ਕੰਮ ਨਹੀਂ ਕੀਤੇ ਤਾਂ ਬਦਲਣਾ ਪਿਆ। ਐ ਹੋਇਆ ਨਾ।
ਅੱਗੇ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਤਾਂ ਕਿਹੜੀ ਪਾਰਟੀ ਦਾ ਪ੍ਰਭਾਵ ਹੈ ਪਿੰਡ 'ਚ?
ਆਮ ਪਾਰਟੀ ਦਾ ਹੀ ਪ੍ਰਭਾਵ ਹੈ।
ਅੱਛਾ, ਤੇ ਉਧਰ ਜਿਵੇਂ ਨਰਿੰਦਰ ਮੋਦੀ ਨੂੰ ਵੀ 2 ਟਰਮ ਹੋ ਚੁੱਕੇ ਨੇ, 2 ਵਾਰ ਪ੍ਰਧਾਨ ਮੰਤਰੀ ਰਹਿ ਲਏ ਉਹ, ਤੇ ਕੀ ਲੱਗਦਾ ਵੀ ਅੱਗੇ ਬਦਲਣਾ ਚਾਹੀਦਾ ਹੈ? ਤੇ ਜੇ ਬਦਲਣਾ ਚਾਹੀਦਾ ਤਾਂ ਫਿਰ ਆਊਗਾ ਕੌਣ, ਮੁਕਾਬਲਾ ਕੌਣ ਕਰੂਗਾ bjp ਨਾਲ?
bjp ਨਾਲ ਤਾਂ ਮੁਕਾਬਲਾ ਆਪ ਵਾਲੇ ਹੀ ਕਰ ਸਕਦੇ ਆ, ਹੋਰ ਨਹੀਂ ਕਰਦਾ।
ਤੁਹਾਡਾ ਕੀ ਨਾਮ ਬਾਬਾ ਜੀ?
ਬਾ ਇੱਧਰ ਹੀ ਉਹ ਕਰ ਲਓ ਜੀ।
ਨਾ ਨਾ, ਫਿਰ ਵੀ ਨਾਮ ਤਾਂ ਦੱਸੋ ਜੀ।
ਬਲਵਿੰਦਰ ਹੈ।
ਅੱਛਾ, ਤੁਹਾਡੇ ਕੀ ਵਿਚਾਰ ਨੇ, ਨਵੀਂ ਸਰਕਾਰ ਠੀਕ ਲੱਗੀ ਕਿ ਪਹਿਲਾਂ ਵਾਲੀਆਂ?
ਬਾ ਆਹੀ ਠੀਕ ਹੈ ਜੀ ਜਿਹੜੀ ਚੱਲ ਰਹੀ ਹੈ ਹੁਣ।
ਅੱਛਾ, ਉਹ ਕਿਵੇਂ ਜੀ?
ਬਾ ਭਗਵੰਤ ਮਾਨ ਵਾਲੀ ਜੀ। ਠੀਕ ਹੈ।
ਠੀਕ ਹੈ।
ਸਾਨੂੰ ਤਾਂ ਠੀਕ ਹੈ ਜੀ।
ਠੀਕ ਹੈ।
ਜੱਟ ਜ਼ਿਮੀਂਦਾਰਾਂ ਨੂੰ।
ਅੱਛਾ, ਬਿਜਲੀ ਵਗੈਰਾ ਮਿਲੀ ਜਾਂਦੀ ਹੈ ਵਧੀਆ ਕਿਸਾਨਾਂ ਨੂੰ?
ਬੜੀ ਜੀ, ਬਹੁਤ ਫੁੱਲ।
ਅੱਛਾ, ਘਰਾਂ ਦੇ ਵਿੱਚ ਜਿਹੜੀ ਘਰੇਲੂ ਕੱਟ ਤਾਂ ਨਹੀਂ ਲੱਗਦੇ?
ਨਾ ਜੀ, ਮਾੜੇ ਮੋਟੇ ਲੱਗਦੇ ਕਿ ਉਹ ਇੰਨਾ ਕੁ ਤਾਂ ਉਹ ਖਰਾਬ ਹੋ ਜਾਂਦੀ ਹੈ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਧਰਮ ਸਿੰਘ।
ਅੱਛਾ, ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਦਾ ਪ੍ਰਭਾਵ ਹੈ ਪਿੰਡ ਦੇ ਵਿੱਚ, ਜਾਂ ਤੁਹਾਨੂੰ ਕੀ ਲੱਗਦਾ ਵੀ ਆਹ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ? ਕਿਉਂਕਿ ਹੁਣ ਤਾਂ ਤੁਸੀਂ ਸਾਰੀਆਂ ਦੇਖ ਲਈਆਂ, akalidal ਵੀ ਦੇਖ ਲਈ, congress ਵੀ, bjp ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ।
ਨਹੀਂ, ਆਮ ਆਦਮੀ ਪਾਰਟੀ ਵੀ ਠੀਕ ਹੈ। ਬਹੁਤ ਵਧੀਆ।
akalidal ਤੇ congress ਵਾਲੇ ਕਹਿੰਦੇ ਕਿ ਇਹਨਾਂ ਨੇ ਕੱਖ ਨਹੀਂ ਕਰਿਆ, punjab ਬਰਬਾਦ ਕਰਤਾ, ਤਾਂ ਸਾਨੂੰ ਬਚਾਉਣ ਦੀ ਲੋੜ ਪਈ ਆ ਹੁਣ।
ਨਹੀਂ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਰਾਜ ਕਰਦਿਆਂ ਨੂੰ, ਉਹਨਾਂ ਦੀ ਕੀ ਭ੍ਰਿਸ਼ਟਾਚਾਰ ਨਹੀਂ ਖਤਮ ਹੋਇਆ, ਲੋਕ ਤੰਗ ਬਹੁਤ ਦੁਖੀ ਹੋ ਗਏ, ਤਾਂ ਵੋਟਾਂ ਇਹਨਾਂ ਨੂੰ ਪਾਈਆਂ।
ਹੁਣ ਫਰਕ ਲੱਗਿਆ ਕੋਈ?
ਬਹੁਤ ਫਰਕ ਹੈ, ਭ੍ਰਿਸ਼ਟਾਚਾਰ ਦਾ ਬਹੁਤ ਫਰਕ ਹੈ। ਨਹੀਂ ਹਰੇਕ ਪੈਸੇ ਨੂੰ ਮੂੰਹ ਅੱਡ ਕੇ ਬੈਠ ਜਾਂਦਾ ਤਾ।
ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਕੰਮ ਕਾਰ ਹੁੰਦੇ ਨੇ ਬਿਨਾਂ ਪੈਸੇ ਤੋਂ?
ਹਾਂ, ਹੁੰਦੇ ਆ, ਜ਼ਰੂਰ, ਬਹੁਤ ਫਰਕ ਹੈ, ਬਹੁਤ ਜ਼ਿਆਦਾ।
ਅੱਛਾ, ਕਈ ਵਾਰ ਇਹ ਹੁੰਦਾ ਵੀ ਪੈਸੇ ਨਹੀਂ ਦਿੰਦੇ, ਕੰਮ ਵੀ ਨਹੀਂ ਕਰਦੇ।
ਨਹੀਂ, ਇਹੀ ਕੋਈ ਗੱਲ ਨਹੀਂ ਹੈ, ਕੰਪਲੇਂਟ ਨਾਲ ਦੀ ਨਾਲ ਕੰਪਲੇਂਟ ਕਰੋ ਤੇ ਕੰਮ ਹੋਊਗਾ।
punjab ਬਚਾਓ ਯਾਤਰਾ akalidal ਦੀ, ਉਹਨੂੰ ਕਿਵੇਂ ਦੇਖਦੇ ਹੋ?
ਉਹ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ।
ਨਹੀਂ, punjab ਬਚਾਉਣ ਦੀ ਲੋੜ ਹੈਗੀ ਹੈ? ਤੁਸੀਂ ਕਹਿ ਰਹੇ ਹੋ ਬੜਾ ਵਧੀਆ ਕੰਮ ਕਰਿਆ ਆਮ ਆਦਮੀ ਪਾਰਟੀ ਨੇ, ਤੇ ਉਹਨਾਂ ਨੂੰ ਕੀ ਲੋੜ ਪੈ ਗਈ?
ਇਹਨੇ Sukhbirbadal ਨੇ ਤਾਂ ਭੱਠਾ ਬਹਾ ਦਿੱਤਾ ਸਾਰਾ, ਇਹਨੇ ਤਾਂ ਬਹੁਤ ਬੁਰੀ ਹਾਲਤ ਕਰਤੀ punjab ਦੀ। ਇਹ ਬੜੇ ਬਾਦਲ ਤਾਂ ਠੀਕ ਤੇ, ਇਹਨੇ ਤਾਂ ਆ ਕੇ ਜਦ 5 ਸਾਲ ਬਾਦਲ ਦੇ ਆਏ ਆ, ਇਹ 5 ਸਾਲਾਂ 'ਚ ਕੁਝ ਨਹੀਂ ਹੋਣ ਦਿੱਤਾ।
ਨਹੀਂ, ਫਿਰ ਜੇ ਮੰਨ ਲਓ Sukhbirbadal ਕਹਿੰਦੇ ਵੀ ਅਕਾਲੀ ਸਰਕਾਰ ਆ ਜਿਹੜੀ ਉਹ ਪੰਥ ਦੀ ਸਰਕਾਰ ਹੈ, ਤੁਹਾਨੂੰ ਪੰਥ ਨਜ਼ਰ ਆ ਰਿਹਾ ਕਿਤੇ?
ਕਾਹਨੂੰ, ਇਹਦਾ ਆਪਣੇ ਘਰਾਂ ਨੂੰ ਲੋਚਦੇ ਆ, ਪੰਥ ਕਾਹਨੂੰ, ਪੰਥ ਨੂੰ ਕਿੱਥੇ ਦੇਖਦੇ ਆ ਇਹ? ਜੇ ਪੰਥ ਨੂੰ ਦੇਖਣ ਫਿਰ ਸਾਰਾ ਉਹ ਨਾ ਹੋ ਜਵੇ।
ਨਹੀਂ, ਫਿਰ ਇਹ akalidal 'ਚ ਮਸਲਾ ਕੀ ਹੈ? ਕਿਉਂਕਿ ਤੁਹਾਨੂੰ ਪਤਾ ਵੀ ਪਹਿਲਾਂ ਕਈ ਮੋਰਚੇ ਵੀ ਲਾਉਂਦੇ ਰਹੇ ਨੇ, ਐਡੀ ਵੱਡੀ ਪਾਰਟੀ ਸੀ ਹਨਾ ਬਣੀ ਹਨਾ, ਤੇ ਇੱਕ ਸੂਬੇ ਦੀ ਪਾਰਟੀ ਸੀ ਨਾਲੇ, ਇਹ ਵੀ ਵੱਡੀ ਗੱਲ ਹੈ। ਪਰ ਫਿਰ ਇਹ ਹਾਲਾਤ ਕਿਉਂ ਬਣੇ ਨੇ, ਉਹ ਵੀ ਕਾਰਨ ਦੱਸੋ ਕੋਈ।
ਇਹ ਹਾਲਾਤ ਇਹਨਾਂ ਨੇ ਕੰਮ ਨਹੀਂ ਕਰੇ ਤਾਂ ਇਹ ਹਾਲਾਤ ਬਣੇ ਆ। ਇਹਨਾਂ ਨੇ ਪਬਲਿਕ ਦੀ ਨਹੀਂ ਸੁਣੀ, ਤਾਂ ਕਰਕੇ ਪਲਟਾ ਵੱਜਿਆ ਇਹ।
ਤੁਹਾਡੇ ਇੱਧਰੋਂ ਕੈਪਟਨ ਅਮਰਿੰਦਰ ਸਿੰਘ ਸੀਗੇ, ਚਲੋ ਉਹਨਾਂ ਨੂੰ ਵੀ ਕੁਰਸੀ ਗਵਾਉਣੀ ਪਈ। ਸਾਧੂ ਸਿੰਘ ਧਰਮਸੋਤ ਵੀ ਇੱਧਰੋਂ ਰਹੇ ਨੇ ਮੈਨੂੰ ਲੱਗਦਾ ਸ਼ਾਇਦ।
ਉਹ ਹਲਕੇ 'ਚ ਰਹੇ।
ਹਾਂ, ਉਹ ਬਾਅਦ ਚੋਂ ਜੋ ਸੀਗਾ ਆਪਣਾ ਨਾਭਾ ਸਾਈਡ ਤੋਂ। ਤੇ ਮਤਲਬ ਜਿਹੜੇ ਤੁਹਾਡੇ ਏਰੀਏ ਦੇ ਲੀਡਰ ਨੇ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ, ਉਹ ਕਹਿੰਦੇ ਸੀ ਵੀ ਅਸੀਂ 90-92% ਵਾਅਦੇ ਪੂਰੇ ਕਰ ਗਏ, ਤੁਸੀਂ ਕਹਿੰਦੇ ਹੋਇਆ ਨਹੀਂ ਕੁਛ।
ਕੋਈ ਨਹੀਂ, ਕੁਝ ਨਹੀਂ ਹੋਇਆ ਨਾ, ਸਭ ਖਾ ਖੂ ਗਏ। 5 ਸਾਲਾਂ 'ਚ ਤਾਂ ਰਾਜੇ ਨੇ ਉੱਥੇ ਹੀ ਰਿਹਾ, ਉਹ ਜਿਹੜਾ ਫਾਰਮ ਬਣਾਇਆ ਸ਼ਿਸ਼ਮਾ ਫਾਰਮ 'ਚ ਹੀ ਰਿਹਾ ਉਹ, ਨਹੀਂ ਪਾਕਿਸਤਾਨ ਰਿਹਾ।
ਠੀਕ ਹੈ। ਭਗਵੰਤ ਮਾਨ ਤੇ ਵੀ ਇਲਜ਼ਾਮ ਲਾ ਰਹੇ ਨੇ, ਕਹਿੰਦੇ ਇਹਨਾਂ ਨੇ ਵੀ ਸਾਰਿਆਂ ਨੇ ਵਿਆਹ ਹੀ ਕਰਵਾਏ ਨੇ ਆ ਕੇ ਨਵੀਂ ਸਰਕਾਰ 'ਚ।
ਦੇਖੋ, ਇਹ ਤਾਂ ਪਰਿਵਾਰਕ ਮਸਲਾ ਹੈ, ਇਹ 'ਚ ਕੋਈ ਆਪਾਂ ਉਹ ਨਹੀਂ ਕਰ ਸਕਦੇ ਹਾਂ।
ਦੇਖੋ, ਨਹੀਂ ਇੱਕ ਥਾਂ ਨਹੀਂ ਬਣੀ, ਦੂਏ ਥਾਂ ਕਰਾ ਲਿਆ, ਕੋਈ ਜ਼ਿਆਦਾ ਉਹ ਤਾਂ ਨਹੀਂ ਹੈ।
ਉਹਨਾਂ ਦਾ ਅਧਿਕਾਰ ਹੈ।
ਹਾਂ ਹਾਂ, ਉਹ ਤਾਂ ਹੱਕ ਹੈ।
ਨਹੀਂ ਫਿਰ ਇਹ ਅੱਜ ਕੱਲ੍ਹ ਲੀਡਰ ਨਿੱਜੀ ਹਮਲੇ ਕਿਉਂ ਬੋਲਦੇ ਨੇ ਇੱਕ ਦੂਜੇ ਤੇ? ਕੋਈ ਕਿਸੇ ਨੂੰ ਬਾਂਦਰ ਕਹਿ ਰਿਹਾ, ਕੁਛ ਕਹਿ ਰਿਹਾ, ਮਤਲਬ ਇਦਾਂ ਦੀ ਸਿਆਸਤ ਤੇ ਆ ਗਏ ਹੋਏ ਨੇ। ਇਹ ਠੀਕ ਹੈ ਕੰਮ? ਜਦੋਂ ਤੁਸੀਂ ਸੁਣਦੇ ਹੋ ਉਹਨਾਂ ਲੀਡਰਾਂ ਦੇ ਬਿਆਨ, ਮਨੋਰੰਜਨ ਹੁੰਦਾ ਹੈ ਕਿ ਤੁਸੀਂ ਸਮਝਦੇ ਹੋ ਵੀ ਆਹ ਨਹੀਂ ਹੋਣਾ ਚਾਹੀਦਾ ਸਿਆਸਤ 'ਚ?
ਦੇਖੋ, ਇਹ ਆਪਣੇ ਆਪਣੇ ਟਿਕਟ ਹੈ ਇਹਨਾਂ ਦੇ। ਇਹਦਾ ਸਰਕਾਰ ਵੀ ਇਹ ਐਂ ਕਰ ਰਹੀ ਹੈ, ਇਹ ਐਂ ਕਰ ਰਹੀ ਹੈ, ਇਹ ਇਹਨਾਂ ਦੀ ਸਿਆਸਤ ਹੈ ਵੀ ਐਂ ਕਰ ਰਿਹਾ ਵੀ ਤੁਸੀਂ ਬਦਲੋ। ਇਹ ਤਾਂ ਸਰਕਾਰਾਂ ਦੀ ਸਿਆਸਤ ਹੁੰਦੀ ਹੈ।
ਮਤਲਬ ਲੀਡਰਾਂ ਦੇ ਇੱਕ ਦੂਜੇ ਤੇ ਨਿੱਜੀ ਹਮਲੇ ਕਿਉਂ ਬੋਲਦੇ ਨੇ?
ਹਮਲੇ ਤਾਂ ਹੀ ਕਰਦੇ ਆ ਇਹ ਵੀ ਇਹ ਪਲਟਾ ਵੱਜੇ ਵੀ ਇਸ ਗਾਹਾਂ ਨੂੰ ਅਸੀਂ ਆਈਏ, ਉਹਦੇ ਕਰਕੇ ਵੀ ਕਰ ਰਹੇ ਆ ਇਹ।
ਕਿਉਂ ਕਈ ਮਜ਼ਾਕ ਬਣਾਉਂਦੇ ਨੇ ਇੱਕ ਦੂਜੇ ਦਾ।
ਹਾਂ ਹਾਂ।
ਤੁਹਾਡਾ ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਤੁਸੀਂ ਕਿਵੇਂ ਦੇਖਦੇ ਹੋ, ਨਵੀਂ ਸਰਕਾਰ ਦੀ ਗੱਲ ਕਰ ਲਈ, ਚਲੋ ਅੱਗੇ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ ਲੋਕ ਸਭਾ ਤੋਂ ਪਹਿਲਾਂ, ਪੰਚਾਇਤੀ ਤੌਰ ਤੇ ਗੱਲ ਕੀਤੀ ਜਾਵੇ ਪਿੰਡ 'ਚ ਕਿਹੜੀ ਪਾਰਟੀ ਦਾ ਪ੍ਰਭਾਵ ਹੈ?
ਜੀ ਅਸਲ ਤੇ ਤਾਂ ਸਾਨੂੰ ਗਰੀਬਾਂ ਵਾਸਤੇ ਤਾਂ ਜੀ ਅਕਾਲੀ ਠੀਕ ਆ।
ਅੱਛਾ।
ਮੇਰੀ 1250 ਰੁਪਈਆ ਤਨਖਾਹ ਹੈ ਮਹੀਨੇ ਦੀ ਜੀ, ਚੌਂਕੀਦਾਰ ਆ ਮੈਂ। ਕਦੇ ਤਨਖਾਹ ਨਹੀਂ ਇਹਨਾਂ ਨੇ ਵਧਾਈ ਹੈਗੀ ਝਾੜੂ ਵਾਲਿਆਂ ਨੇ। ਅਕਾਲੀਆਂ ਨੇ ਸਾਨੂੰ ਐਨ ਮਦਦ ਦਈ ਆ, ਕਣਕ ਵੀ ਲਾਈ ਆ, ਇਹਨਾਂ ਨੇ ਮਦਦ ਪੂਰੀ ਦਈ ਆ ਸਾਨੂੰ ਗਰੀਬ।
1250 ਮਹੀਨੇ ਦੀ, ਫਿਰ ਉਹਦੇ 'ਚ ਕੀ ਬਣਦਾ ਤੁਹਾਡਾ?
ਹਾਂਜੀ। ਕੀ ਬਣਦਾ ਜੀ, ਇਹਨਾਂ ਨੇ ਵਧਾਈ ਵੀ ਨਹੀਂ ਹੈਗੀ, ਅਕਾਲੀਆਂ ਨੇ ਵਧਾਈ ਆ ਜੀ 500 ਤੇ ਇਹਨਾਂ ਨੇ 1250 ਰੁਪਈਆ ਕਰਿਆ, ਇਹਨੇ ਨਹੀਂ ਕਰਿਆ ਹੈਗਾ ਝਾੜੂ ਵਾਲੇ ਨੇ।
ਅੱਛਾ, ਨਹੀਂ ਜਿਵੇਂ 1500 ਤਾਂ
ਹਾਂ, ਸਾਡੀ ਹੁਣ 30 ਕਿੱਲੋ ਕਣਕ ਮਿਲਦੀ ਤੀ, ਉਹਦੇ 'ਚ ਹੁਣ 15 ਕਿੱਲੋ ਕੱਲੇ ਜਣੇ ਦੀ ਨੇ। ਹਾਂ ਜੀ, ਫਈ ਫਰੀ ਕਰਤੀ ਜੀ।
ਜਿੰਨੇ ਚਲੋ ਇਹਨਾਂ ਨੇ ਆਦਤਾਂ ਪਾਈਆਂ ਹੋਈਆਂ ਨੇ ਫਰੀ ਵਾਲੀਆਂ ਵੀ, ਜਿਹੜੀ ਕਣਕ ਮਿਲਦੀ ਤੁਸੀਂ ਉਹ 'ਚ ਗੁਜ਼ਾਰਾ ਹੋ ਜਾਂਦਾ ਘਰ ਦਾ?
ਗੁਜ਼ਾਰਾ ਕਿੱਥੇ ਹੁੰਦਾ, 75 ਕਿੱਲੋ ਪੰਜ ਜਣਿਆਂ ਨੂੰ ਮਿਲਦੀ ਹੈ ਜੀ। ਪਹਿਲਾਂ 1.5 ਕੁਆਂਟਲ ਮਿਲਦਾ ਤਾ ਪੰਜ ਜਣਿਆਂ ਨੂੰ, ਉਹਦੇ ਕੋਲ ਗੁਜ਼ਾਰਾ ਚੱਲ ਜਾਂਦਾ ਤਾ 4-5 ਮਹੀਨੇ।
ਜੇ
ਅਕਾਲੀਆਂ ਨੇ ਮਦਦ ਜ਼ਰੂਰ ਕਰੀ ਜਾਵੇ। ਹੁਣ ਅਕਾਲੀਆਂ ਦੀ ਪੂਰੀ ਝੱਟ ਆ, ਝਾੜੂ ਵਾਰ ਅਕਾਲੀਆਂ ਦੀ। ਅਸੀਂ ਤਾਂ ਵੋਟ ਪਾਏਂਗੇ ਬਾਈ ਅਕਾਲੀਆਂ ਨੂੰ।
ਅੱਛਾ
ਹਾਂ, ਸਾਡੇ ਉਹਨਾਂ ਨੇ ਮਦਦ ਕਰੇ, ਜਿਹੜਾ ਮਦਦ ਕਰੂਗਾ ਅਸੀਂ ਤਾਂ ਉਹਨੂੰ ਵੋਟ ਪਾਉਣੀ ਹੈ ਜੀ। ਅਕਾਲੀਆਂ ਨੇ ਵੀ ਬਿਜਲੀ ਮਾਫ ਕਰੀ ਆ, ਜ਼ਿਮੀਂਦਾਰਾਂ ਦੀ ਵੀ ਕਰਤੀ, ਹੈਂ, ਸਾਰਿਆਂ ਦੀ ਕਰੀ ਆ ਇਹਨਾਂ ਨੇ।
ਅੱਛਾ, ਜਦੋਂ parkashsinghbadal ਮੁੱਖ ਮੰਤਰੀ ਸੀ, ਤੁਸੀਂ ਮੰਨਦੇ ਹੋ ਉਦੋਂ ਕੰਮਕਾਰ ਹੋਏ ਨੇ?
ਹਾਂਜੀ, ਵਧੀਆ ਹੋਇਆ ਕੰਮ ਕਾਰ ਜੀ। ਸਾਡੇ ਗਰੀਬਾਂ ਬਾਰੇ ਉਹਨੇ ਸਿਰ ਪਰ ਹੱਥ ਰੱਖਿਆ ਸਾਡੇ ਗਰੀਬਾਂ ਦੇ।
ਅੱਛਾ,
ਹਾਂ ਜੀ, ਸਾਰੇ ਸੌਦੇ ਪੱਤੇ ਦੇ ਵੀ ਸਾਨੂੰ ਠੀਕ ਠਾਕ ਰੱਖਿਆ ਜੀ।
ਹੁਣ ਮਤਲਬ ਉਦਾਂ ਦੀਆਂ ਸਹੂਲਤਾਂ ਨਹੀਂ ਮਿਲਦੀਆਂ? ਮਤਲਬ ਤੁਹਾਨੂੰ parkashsinghbadal ਅੱਜ ਵੀ ਯਾਦ ਆਉਂਦੇ ਨੇ?
ਸਾਡੇ
ਮਤਲਬ
ਹਾਂਜੀ, ਉਹਨੇ ਮਦਦ ਕਰੀ ਆ ਗਰੀਬਾਂ ਦੀ। ਹਾਂ, ਸਾਡੀ ਤਨਖਾਹ ਦੇਗਾ 1250 ਮਹੀਨੇ ਦਾ ਕੀ ਬਣਦਾ ਜੀ?
ਇਹਨੇ ਤਾਂ ਇੱਕ ਕਈਆਂ ਦੇ ਤਾਂ ਇੱਕ ਦਿਨ ਦੇ ਨੇ।
ਚੰਦੂ ਮਾਜਰੇ ਨੇ ਜਿੱਤਿਆ, ਉਹਨੇ ਵਧਾਈ ਤੀ ਤਨਖਾਹ, ਇਹਨੇ ਵਧਾਈ ਉਹਨੇ ਕਈ ਮਹੀਨੇ ਹੋ ਗਏ ਦੇਈ ਝਾੜੂ ਵਾਲੇ ਨੇ। ਗਰੀਬਾਂ ਦਾ ਭਲਾ ਕਰਨਾ ਚਾਹੀਦਾ ਜੀ।
ਹੁਣ ਅੱਗੇ ਕਹਿੰਦੇ ਆਟਾ ਵੀ ਦੇਣ ਦੀ ਤਿਆਰੀ ਹੈ, ਵੀ ਪਹਿਲਾਂ ਕਣਕ ਮਿਲਦੀ ਸੀ, ਤੁਹਾਨੂੰ ਲਾਈਨਾਂ 'ਚ ਖੜਨ ਦੀ ਲੋੜ ਨਹੀਂ, ਅੱਗੇ ਆਟਾ ਘਰੀ ਪਹੁੰਚ ਜੂਗਾ। ਆਟਾ ਠੀਕ ਆ?
ਆਟਾ ਹੁਣ ਕੀ ਪਤਾ ਜੀ, ਜਦ ਕਣਕ 'ਚ ਮਿੱਟੀ ਬਣੀ ਵੀ ਆ, ਆਟੇ 'ਚ ਕੀ ਬਣਿਆ ਪਊਗਾ ਜੀ।
ਮੇਰੇ ਕੋਲ ਪਈ ਆ, ਮੈਂ ਦਿਖਾ ਦੇਣਾ ਤੁਹਾਨੂੰ ਉਹਦੇ 'ਚ ਮਿੱਟੀ।
ਮਤਲਬ 8-8 ਕਿਲੋ ਆਟੇ।
ਆਟੇ 'ਚ ਕੀ ਪਤਾ ਲੱਗੂਗਾ? ਉਹਦੇ 'ਚ ਤਾਂ ਮਿੱਟੀ ਕੱਢ ਵੀ ਲਊ ਕਣਕ 'ਚੋਂ, ਆਟੇ 'ਚੋਂ ਕੀ ਕੱਢੂਗਾ? ਆਟਾ ਤਾਂ ਬੇਕਾਰ ਹੋ ਗਿਆ ਜੀ।
ਮਤਲਬ ਭਰੋਸਾ ਨਹੀਂ ਵੀ ਕਿਵੇਂ ਦਾ ਆਵੇ, ਕਿਵੇਂ ਦਾ ਨਾ ਆਵੇ।
ਹਾਂ, ਹੁਣ ਪਤਾ ਵੀ ਕਿ ਅਗਲਾ ਕਿਹੋ ਜਿਹੇ ਪਦ ਵੀ ਅਗਲਾ ਕਿਹੜਾ ਕੋਲ ਖੜ ਜੂਗਾ। ਹੁਣ ਭਗਵੰਤ ਮਾਨ ਕੋਲ ਥੋੜੀ ਕੋਲ ਖੜੂਗਾ, ਉਹ ਜੋ ਮਰਜ਼ੀ ਕਰ ਦੇਣ ਜੀ। ਹਾਂ, ਚਾਹੇ ਕਣਕ 'ਚ ਮਿੱਟੀ, ਹਾਂ, ਧੋ ਕੇ ਭਿਉਂਦੇ ਆ, ਮਿੱਟੀ ਆ ਉਹਦੇ 'ਚ ਲਈ ਵੀ ਆ ਜੀ।
ਕਣਕ, ਜੇ ਕਣਕ ਮਿਲਦੀ ਹੈ, ਤੁਸੀਂ ਧੋ ਕੇ ਭਿਉਣੀ ਹੁੰਦੀ ਹੈ।
ਨਹੀਂ, 1.5 ਕੁਆਂਟਲ ਮਿਲਦਾ ਹੁਣ 75 ਕਿਲੋ ਮਰੀ ਆ ਪੰਜ ਜਣੇ ਨੂੰ।
ਮਿੱਟੀ ਦਾ ਕਣਕਾਂ ਗਿਰ ਗਈਆਂ ਤੀਆਂ ਪਿੱਛੇ, ਮਿੱਟੀ ਦਾ ਆਉਣੀ।
ਹਾਂ, ਫੇਰ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਮੀਤ ਸਿੰਘ ਹੈ ਜੀ।
ਤੁਸੀਂ ਕਿਹੜੀ ਸਰਕਾਰ ਤੋਂ ਸੰਤੁਸ਼ਟ ਰਹੇ ਹੋ? ਬਹੁਤ ਆ ਗਈਆਂ ਪਹਿਲਾਂ।
ਮੈਨੂੰ ਤਾਂ ਜੀ BJP ਵਧੀਆ ਲੱਗਦੀ ਹੈ, ਜਿਨ੍ਹਾਂ ਨੇ ਅਸੀਂ 70 ਸਾਲ ਬਾਅਦ ਕਬਰਾਂ ਚੋਂ ਕੱਢ ਕੇ ਉੱਪਰ ਲੈਂਦੇ ਆ, ਚਾਹੇ ਸਾਨੂੰ 1 ਰੁਪਈਆ ਦਿਆ ਉਹਨਾਂ ਨੇ ਦਿਆ। congress ਸਰਕਾਰ ਨੇ ਕਦੇ 5 ਪੈਸੇ ਕੋਈ ਵੀ ਕਿਸਾਨ ਕਹਿ ਦੇਵੇ ਕਿਸੇ ਨੂੰ ਦਏ ਹੋਣ।
ਅੱਛਾ, ਜਿਹੜੇ 2000 ਪਾਉਂਦੇ ਨੇ ਖਾਤੇ 'ਚ, ਉਹ ਕਹਿੰਦੇ ਹੋ?
ਹਾਂ ਹਾਂ, ਉਹਨਾਂ ਨੇ 70 ਸਾਲ ਦੇਸ਼ ਲੁੱਟਿਆ congress ਨੇ, ਲੁੱਟ ਕੇ ਕਿਸੇ ਨੂੰ ਦਵਾਨੀ ਨਹੀਂ ਦਿੱਤੀ।
ਅੱਛਾ, ਫੇਰ ਚੋਣਾਂ ਆ ਰਹੀਆਂ ਨੇ ਲੋਕ ਸਭਾ ਦੀਆਂ।
ਫੇਰ ਸਾਡੇ ਮੱਛਰ ਲੜਤੇ, ਅਸੀਂ ਦੇਖੋ ਬਿਜਲੀ ਦਿੱਤੀ ਹੈ ਫੁੱਲ ਜੀਰੀ ਚ। ਉਹਨੇ ਕਿਹਾ ਤਾਂ ਵੀ ਮੱਛਰ ਨਹੀਂ ਲੜਨ ਦਊਂਗਾ, ਸਾਡੇ ਲੜਨ ਨਹੀਂ ਦਿਆ, ਅਸੀਂ ਮੋਟਰਾਂ ਬੰਦ ਕਰਦੇ ਰਹੇ ਹਾਂ। ਹੈਂ, ਸਾਨੂੰ ਤਾਂ ਇੰਨੀਆਂ ਜਿਹੀਆਂ ਸਹੂਲਤਾਂ ਕਿਸਾਨਾਂ ਨੂੰ ਮਿਲ ਚਾਹੀਦੀਆਂ ਨੇ, ਉਹੀ ਸਾਨੂੰ ਸਰਕਾਰ ਠੀਕ ਹੈ।
ਬਿਜਲੀ ਮਿਲਦੀ ਰਹੀ ਹੈ ਕਿਸਾਨਾਂ ਨੂੰ, ਵਧੀਆ ਹੈ।
ਹਾਂ, ਬਿਜਲੀ ਫੁੱਲ ਮਿਲਦੀ ਰਹੀ।
ਹਾਂ, ਜਿਹੜੀ ਘਰ ਵਾਲੀ ਹੈ ਮੁਫਤ ਹੈ, ਉਹ ਵੀ ਹੁਣ 600 ਯੂਨਿਟ, ਉਹ ਵੀ ਠੀਕ ਹੈ ਕਿ ਨਹੀਂ?
ਹਾਂ ਹਾਂ, ਉਹ ਵੀ ਠੀਕ ਹੈ। ਹਾਂ
ਮਤਲਬ ਤੁਸੀਂ ਮੰਨਦੇ ਹੋ ਵੀ ਮੁਫਤ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ?
ਹਾਂ,
ਅੱਛਾ,
ਸਾਨੂੰ ਬਹੁਤ ਵਧੀਆ ਸਰਕਾਰ ਆ ਇਹ, ਇੱਕ
ਭਗਵੰਤ ਮਾਨ ਦੀ
ਹਾਂ, ਭਗਵੰਤ ਮਾਨ ਦੀ।
ਨਹੀਂ, ਉੱਪਰ ਤੋਂ ਉਹ ਤਾਂ ਸੈਂਟਰ ਦੀ ਗੱਲ ਕਰ ਰਹੇ ਨਾ ਤੁਸੀਂ, BJP ਦੀ।
ਹਾਂ,
ਭਗਵੰਤ ਮਾਨ ਦੀ ਗੱਲ ਕਰ ਰਿਹਾ ਮੈਂ, ਜਿਹੜੀ ਪੰਜਾਬ 'ਚ ਹੈ।
ਭਗਵੰਤ ਮਾਨ ਦੀ ਵੀ ਸਾਨੂੰ ਸਭ ਤੋਂ ਵਧੀਆ।
ਅੱਛਾ, ਅਕਾਲੀ ਕਾਂਗਰਸੀ ਨਹੀਂ ਚੰਗੇ ਲੱਗੇ?
ਹਾਂ, ਹੈ ਅਕਾਲੀ ਵੀ ਚੰਗੇ ਤੇ ਕੂਲੇ congress ਤਾਂ ਚੰਗੇ, ਜਾਂ 70 ਸਾਲ ਚ ਉਹਨੇ ਤਾਂ ਕੋਈ ਪੁੱਛਿਆ ਹੀ ਨਹੀਂ। 70 ਸਾਲ ਰਾਜ ਕਰਿਆ congress ਨੇ ਆਪਣੇ ਦੇਸ਼ ਪਰ, ਉਹਨਾਂ ਨੇ ਤਾਂ ਲੁੱਟਣ ਦਾ ਰਾਹ ਫੜਿਆ ਵਾ ਤਾਂ ਬਸ। ਹਾਂ
ਪੰਜ ਵਾਰੀ ਮੁੱਖ ਮੰਤਰੀ ਰਹੇ ਨੇ ਪ੍ਰਕਾਸ਼ ਬਾਦਲ, ਕੈਪਟਨ ਅਮਰਿੰਦਰ ਸਿੰਘ ਵੀ ਰਹੇ ਨੇ, ਉਹ ਠੀਕ ਸੀਗੇ ਭਗਵੰਤ ਮਾਨ ਨਾਲੋਂ?
ਹਾਂ ਹਾਂ, ਹੈ
ਭਗਵੰਤ ਮਾਨ ਨਾਲੋਂ ਉਹ ਠੀਕ ਸੀਗੇ?
ਨਹੀਂ, ਇਹ ਦੋਵੇਂ ਠੀਕ ਆ। ਜੋਗਲ ਤੱਕ parkashsinghbadal ਦੀ ਮੁੱਖ ਮੰਤਰੀ ਚੱਲੀ ਹੈ, ਜੋਗਲ ਤੱਕ ਉਹ ਠੀਕ ਰਹੇ ਨੇ। ਜਦ ਉਹਨਾਂ ਦੇ ਹੁਣ ਆਪਾਂ ਜਾਣਦੇ ਹੀ ਆ, ਹੁਣ ਕਿਹੜਾ ਕਣਕੇ ਬੀਜਦੇ ਆ ਖੇਤ 'ਚ, ਵਿੱਚ ਕਾਲੰਗਿਆਰੀ ਵੀ ਤਾਂ ਜੰਮਿਆ ਆਉਂਦੀ ਹੈ।
ਠੀਕ ਹੈ।
ਹੈਂ, ਉਹਨੂੰ ਤਾਂ ਬੀਜਦੇ ਨਹੀਂ ਆਪਾਂ।
ਆਹ ਪ੍ਰਕਾਸ਼ ਬਾਦਲ ਨੂੰ ਤੁਸੀਂ ਮੁੱਖ ਮੰਤਰੀ ਬਣਾਉਂਦੇ ਰਹੇ ਹੋ, ਉਧਰ ਸੁਖਬੀਰ ਵੀ ਤਿਆਰ ਨੇ, ਉਹਨਾਂ ਨੂੰ ਵੀ ਬਣਾਉਂਗੇ ਕਿ ਨਹੀਂ ਹੋਣਾ ਉਹਨਾਂ ਨੂੰ?
ਹਾਂ, ਨਹੀਂ, ਉਹਨੂੰ ਨਹੀਂ ਬਣਾਉਂਦੇ।
ਅੱਛਾ, ਉਹ ਕਾਹਤੋਂ?
ਉਹ ਕਰਦੋ ਵੀ ਉਹ ਤੇ ਕੰਮੇ ਨਹੀਂ ਚੱਲਣਾ, ਉਹ ਜਿਹੜੀ ਤੁਹਾਨੂੰ ਦੱਸੀ ਹੈ ਵੀ ਕਣਕ ਤੇ ਕਾਲੰਗਿਆਰੀ ਹੈ। ਹਾਂ,
ਨਹੀਂ, ਤੁਹਾਨੂੰ ਵਧੀਆ ਨਹੀਂ ਲੱਗਦੇ ਕਿ ਉਹਨਾਂ ਤੋਂ ਕੰਮ ਨਹੀਂ ਹੋਣਾ Sukhbirbadal ਤੋਂ?
ਨਹੀਂ, ਉਹਨਾਂ ਦੇ ਕੰਮ ਨਹੀਂ ਹੋਣਾ punjab ਦਾ, ਜੋ ਕੰਮ ਬਾਦਲ ਕਰ ਗਏ ਉਹਨਾਂ ਤੇ ਨਹੀਂ ਹੋਣਾ।
Sukhbirbadal ਦੇ ਵਿੱਚ ਕਮੀ ਕੀ ਹੈ, ਉਹ ਵੀ ਕਿਤੇ ਨਾ ਕਿਤੇ ਜ਼ਰੂਰ ਅਸੀਂ ਪੁੱਛਣੀ ਚਾਹੁੰਦੇ ਹਾਂ।
ਕਮੀ ਉਹਦੇ ਸਿਰ ਪਰ ਹੋਰ ਦੀ ਟੰਡੋਰੀ ਹੈ, ਬਾਦਲ ਸਾਹਿਬ ਆਪਣੇ ਦਿਮਾਗ ਤੇ ਕੰਮ ਕਰਦੇ ਤੇ ਹੁਣ ਜਿਵੇਂ ਭਗਵੰਤ ਮਾਨ ਆਪਣੇ ਦਿਮਾਗ ਤੇ ਕੰਮ ਕਰ ਰਹੇ ਨੇ, ਪੰਜਾਬ ਦਾ ਵਧੀਆ ਕੰਮ ਕਰ ਰਹੇ ਨੇ। ਬੰਦ ਤਾਂ ਹੋ, ਤੁਸੀਂ ਜਾਣਦੇ ਤਾਂ ਹੈ ਵੀ ਜਦ ਪੈਸਾ ਚੱਲਦਾ ਹੈ ਫੈਕਟਰੀਆਂ ਦਾ, ਫਿਰ ਬੰਦ ਕਿਵੇਂ ਹੋਊਗੀ?
ਲੋਕਾਂ ਦਾ ਨੁਕਸਾਨ ਤਾਂ ਹੋ ਰਿਹਾ ਨਾ।
ਲੋਕਾਂ ਦਾ ਨੁਕਸਾਨ ਹੋ ਰਿਹਾ।
ਮਾਨ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਹੁਣ ਤੱਕ, ਉਹ ਚੋਂ ਸੰਤੁਸ਼ਟ ਹੋ ਤੁਸੀਂ ਕਿ ਨਹੀਂ?
ਠੀਕ ਹੈ, ਮਾਨ ਸਰਕਾਰ ਠੀਕ ਹੈ।
ਅੱਛਾ।
ਹਾਂ, ਕਿਉਂ ਹੁਣ ਦੇਖ ਬਿਜਲੀ ਫ੍ਰੀ, ਸਾਨੂੰ ਜ਼ੀਰੋ ਬਿੱਲ ਆਉਂਦਾ, ਕੋਈ ਐਡਾ ਉਹ ਨਹੀਂ ਹੈ।
ਅੱਛਾ, ਇਹਦੇ ਨਾਲ ਮਤਲਬ ਮਾੜਾ ਮੋਟਾ ਫਰਕ ਪੈਂਦਾ ਵੀ ਜਿਵੇਂ ਪਹਿਲਾਂ ਬਿੱਲ ਵੀ ਭਰਨਾ ਪੈਂਦਾ ਸੀ, ਸੌਦਾ ਵੀ ਆਉਂਦਾ ਸੀ, ਦੁੱਧ ਦਾ ਖਰਚਾ ਵੀ ਆਉਂਦਾ ਸੀ।
ਇਹ ਠੀਕ ਹੈ, ਇਹ ਗਰੀਬਾਂ ਵਾਸਤੇ ਠੀਕ ਹੈ ਜਿਹੜੀਆਂ ਇਹ ਕਰ ਰਹੇ ਹਨ।
ਅੱਛਾ।
ਇਹ ਠੀਕ ਹੈ।
ਪਿਛਲੀਆਂ ਨੇ ਕਰਿਆ ਕੁਛ?
ਪਿਛਲੀਆਂ ਨੇ ਹੁਣ ਕਣਕ ਲਾਤੀ ਸੀ ਉਹਨਾਂ ਨੇ, ਬਾਦਲ ਨੇ। ਬਾਦਲ ਜਿੰਨਾ ਚਿਰ ਰਿਹਾ ਉਹ ਆਪ ਉਹ ਤਾਂ ਕਰਦਾ ਰਿਹਾ ਵਧੀਆ।
ਠੀਕ ਹੈ।
ਹਾਂ, ਬਾਕੀ ਫਿਰ ਗਾਹਾਂ ਆ ਕੇ ਰੌਲੇ 'ਚ ਰਲ ਗਿਆ ਕੰਮ।
ਠੀਕ ਹੈ, ਚੰਗਾ ਜੀ। ਤੁਹਾਡਾ ਕੀ ਨਾਮ ਹੈ ਜੀ?
ਬੇਅੰਤ ਸਿੰਘ।
ਜਿਵੇਂ ਮੁਫਤ ਬਿਜਲੀ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਦਿੱਤੀ ਜਾ ਰਹੀ ਹੈ 600 ਯੂਨਿਟ 2 ਮਹੀਨੇ ਦੀ, ਤੁਹਾਨੂੰ ਲੱਗਦਾ ਵੀ ਇਹ ਠੀਕ ਹੈ ਕਿ ਜੇ ਯੂਨਿਟ ਲਾਉਣ ਦੇ ਰੇਟ ਘਟਾਉਣ ਦੇ ਉਹ ਠੀਕ ਸੀਗਾ?
ਸਾਨੂੰ ਜੀ ਠੀਕ ਹੈ ਜੀ।
ਹਾਂਜੀ।
ਇਹਦੇ ਨਾਲ ਬਿਲਕੁਲ ਹੀ ਠੀਕ ਹੈ ਜੀ। ਜਿਹੜੇ 600 ਯੂਨਿਟ ਮਾਫ ਹੈ ਜੀ 2 ਮਹੀਨੇ ਦੀ, ਇਹ ਬਿਲਕੁਲ ਠੀਕ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਕਰਮ ਸਿੰਘ।
ਬਾਬਾ ਜੀ, ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਨਵੀਂ ਵੀ ਦੇਖ ਰਹੇ ਹੋ, ਫਿਰ ਚੋਣਾਂ ਆ ਜਾਂਦੀਆਂ ਨੇ, ਕਈ ਲੋਕ ਕਹਿੰਦੇ ਨੇ ਵੀ ਅਸੀਂ ਤਾਂ ਕਿਸੇ ਤੋਂ ਸੰਤੁਸ਼ਟ ਨਹੀਂ, ਤੁਸੀਂ ਕਿਤੋਂ ਸੰਤੁਸ਼ਟ ਹੋ?
ਉਹ ਮੇਰਾ ਕਾਨੂੰ ਬੁਲਾਉਣਾ।
ਨਹੀਂ, ਫਿਰ ਵੀ ਤੁਹਾਡਾ ਅਧਿਕਾਰ ਹੈ ਬੋਲਣ ਦਾ, ਹਰੇਕ ਬੰਦੇ ਦਾ ਅਧਿਕਾਰ ਹੈ, ਤਾਂ ਹੀ ਤੁਸੀਂ ਨਵੀਂ ਧਿਰ ਚੁਣੀ ਹੈ। ਜੇ ਤੁਸੀਂ
ਰਾਜੇ ਨੇ ਡਿਫਾਲਟਰ ਕਰਤੀ ਦੁਨੀਆ ਸਟੇਡੀਆਂ 'ਚ। ਕਿੰਨਾ ਕਿੰਨ ਪੈਸੇ ਮਾਫ ਕਰੂੰਗਾ, ਭਰਨੇ ਭਰੇ ਕਿਸੇ ਨੇ, ਨਾਲੇ ਕਹਿੰਦਾ ਭਰੋ ਨਾ, ਨਾਲੇ ਮਾਫ ਨਹੀਂ ਕਰੇ, ਸਾਰੀ ਦੁਨੀਆ ਹੀ ਡਿਫਾਲਟਰ ਕਰਤੀ।
ਤੁਸੀਂ ਉਮੀਦ 'ਚ ਬੈਠੇ ਰਹੇ?
ਅਸੀਂ ਉਮੀਦ 'ਚ ਬੈਠੇ ਰਹੇ।
ਤੁਹਾਡੇ ਮਤਲਬ ਕੋਈ ਨਹੀਂ ਮਾਫ ਹੋਇਆ? ਕਈ ਪਾਸੇ ਹੋਏ ਵੀ ਨੇ, ਤੁਹਾਡੇ ਨਹੀਂ ਹੋਇਆ?
ਹੋਏ, ਸਾਡੇ ਨਹੀਂ ਹੋਏ।
ਅੱਛਾ, ਤੇ ਫਿਰ ਮਤਲਬ ਭਰਨੇ ਪਏ ਤੁਹਾਨੂੰ ਆਪਣੇ ਹੈ ਜਿਹੜਾ ਲਿਆ ਹੋਇਆ ਸੀਗਾ?
ਅਜੇ ਅੱਧ ਵਿਚਾਲਾ ਚੱਲ ਰਿਹਾ।
ਅੱਛਾ।
ਹਾਂ, ਹੁਣ
ਨਵੀਂ ਸਰਕਾਰ ਜਿਹੜੇ ਐਮਐਲਏ ਵਗੈਰਾ ਨੇ ਗੱਲਬਾਤ ਹੋਈ ਹੈ ਉਹਨਾਂ ਨਾਲ? ਨਵੀਂ ਸਰਕਾਰ 'ਚ ਕਿਸੇ ਐਮਐਲਏ ਨਾਲ?
ਨਾ, ਕੋਈ ਗੱਲ ਨਹੀਂ।
ਅੱਛਾ, ਇਹ ਤੁਹਾਨੂੰ ਲੱਗਦਾ ਭਰਨੇ ਪੈਣਗੇ ਹੁਣ ਇਹਨਾਂ?
ਉਹ ਭਰਨੇ ਹੀ ਪੈਣੇ ਆ।
ਅੱਛਾ।
ਹੁਣ ਅਜੇ ਉਮੀਦ ਕਰਦੇ ਆ ਵੀ ਚਲੋ ਦੇਖਦੇ ਆ।
ਉਹ ਤਾਂ ਕਹਿੰਦੇ ਵੀ ਮੈਂ 90% ਵਾਅਦੇ ਪੂਰੇ ਕਰ ਗਿਆ, 92%।
ਸਾਰੇ ਹੀ ਕਰ ਗਿਆ ਉਹ ਤਾਂ, ਕੋਈ ਵੀ ਕਹੇ ਵੀ ਕਿਸੇ ਦਾ ਕੁਝ ਬਣਿਆ ਹੋਵੇ, ਕੀ ਫਾਇਦਾ।
ਮੁੱਖ ਮੰਤਰੀ ਪ੍ਰਕਾਸ਼ ਬਾਦਲ ਵੀ ਰਹੇ ਨੇ, ਕੈਪਟਨ ਅਮਰਿੰਦਰ, ਉਸ ਤੋਂ ਬਾਅਦ ਚੰਨੀ ਵੀ ਆਏ ਨੇ, ਫਿਰ ਚੰਨੀ ਨੇ ਕੁਝ ਕਰਿਆ?
ਚੰਨੀ ਨੇ ਕਿ 2 ਮਹੀਨੇ ਚ ਕੀ ਹੋਣਾ ਤਾਂ ਉਹ ਤਾਂ ਇੱਕ ਹੋ ਗਿਆ ਵੀ ਐਲਾਨ ਹੋ ਗਏ।
ਤੇ ਭਗਵੰਤ ਮਾਨ ਉਹ ਵੀ ਨਹੀਂ ਠੀਕ?
ਭਗਵੰਤ ਮਾਨ ਤਾਂ ਠੀਕ ਹੈ ਨਾ। ਅਸੀਂ ਮੋਟਰ ਤੇ ਰਾਤ ਨੂੰ ਗਏ ਨਾ ਲੈਣਾ ਦੇਣਾ, ਮੋਟਰਾਂ ਬੰਦ ਕਰਕੇ ਆਉਂਦੇ ਰਹੇ ਆ ਜੀਰੀ ਚ ਵੀ।
ਅੱਛਾ।
ਹੋਰ ਲਾਈਟ ਵਧੀਆ ਮਿਲਦੀ ਆ, ਘਰ ਵਾਲੀ ਤੁਹਾਨੂੰ ਪਤਾ ਹੀ ਹੈ ਮਾਫ ਹੈ।
ਲਾਈਟ ਵਧੀਆ ਮਿਲਦੀ ਰਹੀ ਹੈ?
ਫਿਰ ਹੋਰ ਕੀ ਚਾਹੀਦਾ ਆਪਾਂ ਨੂੰ?
ਫਿਰ ਅੱਗੇ ਵੀ ਵੋਟਾਂ ਆ ਰਹੀਆਂ ਨੇ ਲੋਕ ਸਭਾ ਦੀਆਂ।
ਨੇ ਲੋਕ ਸਭਾ ਚ ਭਗਵੰਤ ਮਾਨ ਆਊ।
ਸਾਡੇ
ਅੱਛਾ, ਮਤਲਬ ਪੰਜਾਬ ਦੀਆਂ ਜਿਹੜੇ 13 ਸੀਟਾਂ ਨੇ, ਤੁਹਾਨੂੰ ਆਮ ਆਦਮੀ ਪਾਰਟੀ ਠੀਕ ਲੱਗਦੀ ਹੈ?
ਹਾਂ, ਠੀਕ ਲੱਗਦੀ ਹੈ ਜੀ। ਜਦੋਂ ਕੰਮ ਕਰ ਰਹੇ ਆ, ਜਿਹੜਾ ਕੰਮ ਕਰੂ ਉਹੀ ਠੀਕ ਹੋਊ।
ਨਹੀਂ, ਉਹ ਤਾਂ ਕਹਿ ਰਹੇ ਨੇ ਅਕਾਲੀ ਤੇ ਕਾਂਗਰਸੀ ਵੀ ਇਹਨਾਂ ਨੇ ਨੁਕਸਾਨ ਕਰਿਆ ਪੰਜਾਬ ਦਾ, ਆਮ ਆਦਮੀ ਪਾਰਟੀ ਨੇ।
ਇਹ ਨੁਕਸਾਨ ਕਰਿਆ ਕੋਈ ਕਹਿੰਦੇ ਹੋਣੇ ਲੋਕ, ਆਪਾਂ ਨੂੰ ਹੈ ਉਹ ਉਹਨਾਂ ਨੂੰ ਪਤਾ ਹੋਊ।
ਉਹਨਾਂ ਨੂੰ ਲੱਗਦਾ ਕਿਉਂ ਹੈ? ਨਹੀਂ, ਪੰਜਾਬ ਬਚਾਓ ਯਾਤਰਾ ਕੱਢ ਰਹੀ ਹੈ akalidal, ਉਹਨਾਂ ਨੂੰ ਜ਼ਰੂਰਤ ਹੈਗੀ ਹੈ ਹੁਣ?
ਹੈ?
ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਉਹ, ਪੰਜਾਬ ਬਚਾਉਣ ਦੀ ਲੋੜ ਹੈਗੀ ਸੀਗੀ?
ਬਈ ਉਹ ਉਹਨਾਂ ਦੀ ਮਰਜ਼ੀ ਹੈ, ਫਿਰੀ ਜਾਣ। ਹੁਣ ਜੇ ਤੇ ਆਪਾਂ ਕਿਸੇ ਨੂੰ ਰੋਕ ਤਾਂ ਨਹੀਂ ਸਕਦੇ। ਬਸ ਫਿਰ।
ਠੀਕ ਹੈ ਜੀ। ਤਾਂ ਇਹ ਸਨ ਸਾਡੇ ਨਾਲ ਪਿੰਡ ਰੀਠਖੇੜੀ ਦੇ ਬਹੁਤ ਸਾਰੇ ਨੌਜਵਾਨ ਜਾਂ ਬਜ਼ੁਰਗ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੀ ਆਪਣੀ ਰਾਏ ਰੱਖੀ ਗਈ ਹੈ ਕਿ ਕਿਹੜੀ ਸਰਕਾਰ ਤੋਂ ਸੰਤੁਸ਼ਟ ਨੇ ਤੇ ਕਿਹੜੀ ਸਰਕਾਰ ਤੋਂ ਦੇ ਕੰਮ ਕਰਨ ਜਿਹੜੇ ਠੀਕ ਨਹੀਂ ਲੱਗੇ। ਬਹੁਤ ਸਾਰੀਆਂ ਸ਼ਿਕਾਇਤਾਂ ਵੀ ਨੇ ਜਿਹੜੇ ਲੋਕਾਂ ਦੇ ਵੱਲੋਂ ਰੱਖੀਆਂ ਗਈਆਂ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.